ਅੱਜ ਮੈਂ ਬਰੇਲ ਤੋਂ ਕਲਾਸ 'ਚ ਆਉਂਦਾ ਸੀ ਤੇ ਹਨਾ ਮੈਂ ਪਾਣੀ ਪੀਣ ਲਈ ਕਦੋਂ ਜਾਇਆ, ਇੱਕ ਭਾਈ ਨੇ ਮੈਨੂੰ ਫੜਿਆ ਤੇ ਕਹਿੰਦਾ ਬਈ ਉੱਥੇ ਮੇਰੇ ਨਾਲ ਚੱਲ। ਮੈਂ ਕਿਹਾ ਮੈਂ ਨਹੀਂ ਜਾਂਦਾ। ਕਹਿੰਦਾ ਮੈਂ ਤੈਨੂੰ ਮਾਰ ਮਾਰ ਦੂੰਗਾ। ਤੇ ਉਹ ਕਹਿੰਦਾ ਨਾਲੇ ਬਈ ਮੈਂ ਸਰਾਂ ਕੋਲ ਤੈਨੂੰ ਲੈ ਕੇ ਜਾਊਂਗਾ, ਤੂੰ ਕਹਿ ਦੀ ਬਈ ਇਹ ਮੇਰੇ ਪਾਪਾ ਵਾ। ਤੇ ਮੈਨੂੰ ਉਹਨੇ ਉਹ ਦਿੱਤੀਆਂ, ਧਮਕੀਆਂ ਦਿੱਤੀਆਂ ਤੇ ਮੈਂ ਕਹਿਤਾ। ਤੇ ਬਾਅਦ ਚੋਂ ਉਹ ਕਹਿੰਦਾ, ਉਹਨੇ ਸਰਾਂ ਨੂੰ ਪੁੱਛਿਆ, ਸਰ ਜੀ ਜੀ ਇਹਨੂੰ ਜੀ ਬਾਹਰ ਲੈ ਜਾਈਏ। ਸਰਾਂ ਨੇ ਜੀ ਜਾਣ ਦਿੱਤਾ। ਤੇ ਜੇ ਕਦੋਂ ਅਸੀਂ ਬਾਹਰ ਗਏ ਜੋ ਉਹਨੇ ਸਾਨੂੰ ਜੀ ਮੋਟਰਸਾਈਕਲ ਤੇ ਬਹਾਇਆ ਜੀ, ਬਾਅਦ ਚੋਂ ਜੀ ਇੱਧਰ ਲੈ ਗਿਆ ਜੀ ਪੁੱਤਰ ਜੀ। ਪੁੱਤਰ ਜਾ ਕੇ ਜੀ ਕਦੋਂ ਪੁਲਿਸ ਵਾਲਿਆਂ ਦੀ ਗੱਡੀ ਕੋਲ ਜੀ ਲੰਘੀ, ਉਹ ਪਹਿਲਾਂ ਪੁਲਿਸ ਵਾਲਿਆਂ ਦੀ ਗੱਡੀ ਦਾ ਹੁੱਟਰ ਬੰਦ ਸੀ। ਕਦੋਂ ਉਹਨਾਂ ਦੇ ਮੋਟਰਸਾਈਕਲ ਕੋਲ ਜੀ ਲੰਘਿਆ ਤਾਂ ਉਹਦੀ ਪੁਲਿਸ ਵਾਲੀ ਗੱਡੀ ਦਾ ਹੁੱਟਰ ਵੱਜਿਆ ਤੇ ਉਹਨੂੰ ਪਤਾ ਲੱਗ ਗਿਆ ਬਈ ਉਹ ਹੈ ਮੇਰੇ ਪਿੱਛੇ ਪੁਲਿਸ ਲੱਗੀ ਹੈ। ਤੇ ਮੈਨੂੰ ਕਹਿੰਦਾ ਮੈਂ ਤੈਨੂੰ ਬੱਸ ਤੇ ਚੜ੍ਹਾ ਦੂੰਗਾ। ਮੈਂ ਕਿਹਾ ਮੈਂ ਨਹੀਂ ਚੜ੍ਹਦਾ ਬੱਸ ਤੇ, ਮੈਨੂੰ ਘਰੇ ਸੱਦ ਗਿਆ। ਬਾਅਦ ਚੋਂ ਉਹ ਕਹਿੰਦਾ ਸੱਦ ਆਊਂਗਾ, ਪਰ ਮੇਰਾ ਨਾਂ ਨਾ ਲਈ ਜਮਾਂ ਵੀ, ਬਈ ਮੈਂ ਤੈਨੂੰ ਇੱਥੇ ਸੱਦ ਕੇ ਗਿਆ।
ਕਿਉਂ ਲੈ ਕੇ ਕਿਉਂ ਗਿਆ ਤੈਨੂੰ? ਕਾਹਦੇ ਵਾਸਤੇ ਲੈ ਕੇ ਗਿਆ?
ਜੇ ਸਰਾਂ ਨੇ ਉਹਨੂੰ ਕਿਹਾ ਤਾਂ ਉਹ ਕਹਿੰਦਾ ਮੈਂ ਇਹਨੂੰ ਖਾਣ ਪੀਣ ਲਈ ਲੈ ਕੇ ਜਾਣਾ, ਸਰਾਂ ਨੂੰ ਕਿਹਾ।
ਉਹਦੇ ਕੋਲ ਕੋਈ ਹਥਿਆਰ ਵੀ ਸੀਗਾ?
ਜੀ ਹਾਂਜੀ।
ਉਹ ਹੀ ਸੁਖਦੇਵ ਸਿੰਘ ਲੈ ਗਿਆ ਸੀ ਬੁੱਟਰ ਵਾਲਾ, ਤੇ ਉਹਦੀ ਦਾਦੀ ਉਹਦੇ ਕੋਲ ਜਾ ਵੜੀ, 6 ਮਹੀਨੇ ਹੋ ਗਏ 7, ਤੇ ਉਹ ਆਪਦੇ ਆਪ ਵਾਪਸ ਆ ਗਈ, ਅਸੀਂ ਨਹੀਂ ਮਗਰ ਗਏ। ਤੇ ਉਹ ਸਾਡੇ ਕੋਲ ਨਹੀਂ ਆਇਆ ਇੱਥੇ ਘਰੇ, ਤੇ ਸਿੱਧਾ ਜਵਾਕ ਨੂੰ ਬੱਚੇ ਨੂੰ ਚੱਕਣ ਪੈ ਗਿਆ।
ਇਹਨੂੰ ਕਿਉਂ ਚੱਕਣ ਲੱਗੇ ਗਿਆ?
ਇਹ ਸਮਝੋਂ ਬਾਹਰ ਆਈ, ਸਾਨੂੰ ਕੋਈ ਪਤਾ ਨਹੀਂ ਕਿਉਂ ਚੱਕਿਆ ਕਿਉਂ ਨਹੀਂ।
ਸੁਖਦੇਵ ਸਿੰਘ ਕੌਣ ਹੈ, ਕਿਵੇਂ ਤੁਹਾਨੂੰ ਜਾਣਦਾ ਹੈਗਾ, ਕੀ ਰਿਲੇਸ਼ਨ ਕੀ ਹੈ ਤੁਹਾਡੇ ਨਾਲ?
ਉਹ ਤੁਹਾਨੂੰ ਦੱਸੀ ਤਾਂ ਜਾਣਾ, ਉਹ ਇਹਦੀ ਦਾਦੀ ਉਹਦੇ ਕੋਲ ਜਾ ਵੜੀ ਸੀ, ਉਹ ਹੁਣ ਆ ਗਈ ਇੱਥੇ।
ਕਿੰਨੀ ਦੇਰ ਤੋਂ ਉੱਥੇ ਰਹਿੰਦੀ ਸੀ ਇਹਦੀ ਦਾਦੀ?
ਹੋ ਗਏ 6-7 ਮਹੀਨੇ।
ਕੀ ਦਾਦੀ ਨੂੰ ਕੋਈ ਕਹਿੰਦਾ ਸੀ ਕਿ ਗੱਲਬਾਤ ਕਰਨੀ ਹੈ ਦਾਦੀ ਨਾਲ? ਕੀ ਕਹਿੰਦਾ ਕੀ ਸੀ?
ਮੈਨੂੰ ਹੁਣ ਕੀ ਪਤਾ, ਧੱਕੇ ਨਾਲ ਉਹਨੂੰ ਨਸ਼ਾ ਨੁਸ਼ਾ ਖਵਾ ਕੇ ਉਹਨੂੰ ਲੈ ਜਾਂਦਾ ਜੀ।
ਸਕੂਲੋਂ ਲੈ ਗਿਆ ਜੀ ਕੋਈ ਚੱਕ ਕੇ ਜੀ।
ਕੌਣ ਸੀਗਾ ਜਿਹੜਾ ਲੈ ਕੇ ਗਿਆ?
ਉਹ ਬੁੱਟਰਾਂ ਦਾ ਬੰਦਾ ਸੀਗਾ ਜੀ।
ਜਾਣਦੇ ਸੀ ਤੁਸੀਂ ਉਹਨੂੰ?
ਹਾਂਜੀ, ਅਸੀਂ ਤਾਂ ਨਹੀਂ ਜਾਣਦੇ ਸੀ, ਡੈਡੀ ਹੁਣੀ ਜਾਣਦੇ ਸੀਗੇ ਜੀ।
ਕੌਣ, ਕਿਵੇਂ ਜਾਣਦੇ ਸੀ ਉਹਨੂੰ?
ਉਹ ਮੇਰੀ ਮੰਮੀ ਸੀਗੀ ਜੀ, ਉਹ ਉਹਦੇ ਘਰੇ ਪਹਿਲਾਂ ਪਹਿਲਾਂ ਤੋਂ ਹੀ 6 ਮਹੀਨੇ ਹੋ ਗਏ ਉਹਦੇ ਘਰੇ ਰਹਿੰਦੇ ਸੀ।
ਤੇ ਮੁੰਡੇ ਨੂੰ ਕਿਉਂ ਲੈ ਗਿਆ ਤੁਹਾਡੇ ਨੂੰ?
ਧੱਕੇ ਨਾਲ ਉਹ ਲੈ ਗਿਆ ਸੀ।
ਹਾਂਜੀ, ਉਹ ਮੇਰੀ ਮੰਮੀ ਵਾਪਸ ਆ ਗਈ ਅੱਜ 3-4 ਦਿਨ ਹੋ ਗਏ ਜੀ, ਤੇ ਉਹਦੇ ਖਹਿਦਵਾਦੀ ਚ ਉਹਨੂੰ ਲੈ ਗਿਆ ਮੁੰਡੇ ਨੂੰ ਜੀ ਨਾਲ ਜੀ।
ਕੀ ਕੋਈ ਮੰਮੀ ਦੇ ਕੋਈ ਸੰਬੰਧ ਸੀ ਉਹਦੇ ਨਾਲ?
ਕੀ ਕਹਿੰਦਾ ਸੀ ਮੁੰਡੇ ਨੂੰ?
ਹਾਂਜੀ।
ਕਿੰਨੀ ਦੇਰ ਤੋਂ ਉੱਥੇ ਰਹਿ ਰਹੀ ਸੀ ਮੰਮੀ?
ਮੰਮੀ ਨੂੰ ਹੋ ਗਿਆ ਜੀ 6 ਮਹੀਨੇ ਜੀ।
ਤੇ ਕੀ ਕਹਿ ਕੇ ਕੀ ਲੈ ਕੇ ਗਿਆ ਬੱਚੇ ਨੂੰ ਸਕੂਲ?
ਬੱਚੇ ਨੂੰ ਕੀ ਕਹੇ।
ਬੱਚੇ ਨੂੰ ਜੀ ਐਂ ਹੀ ਲੈ ਗਿਆ ਜੀ, ਕਹਿੰਦਾ ਮੈਂ ਆ ਜਾ ਤੈਨੂੰ ਬਾਹਰ ਲੈ ਕੇ ਚੱਲੀਏ, ਤੇ ਕਹਿੰਦਾ ਮਾਸਟਰ ਨੂੰ ਕਹਿ ਦੇ ਇਹ ਮੇਰਾ ਪਾਪਾ ਲੱਗਦਾ।
ਤੁਹਾਨੂੰ ਕੋਈ ਫੋਨ ਕੀਤਾ ਸੀ ਉਹ ਬੰਦੇ ਨੇ?
ਨਹੀਂ ਜੀ, ਉਹਨੇ ਨਹੀਂ ਫੋਨ ਲਾਇਆ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਉਹ?
ਸਾਨੂੰ ਮਾਸਟਰਾਂ ਨੇ ਫੋਨ ਲਾਇਆ ਜੀ।
ਸਾਨੂੰ ਸਕੂਲ ਚੋਂ ਫੋਨ ਆ।
20 ਮਿੰਟਾਂ ਬਾਅਦ ਫੋਨ ਆਇਆ ਵੀ ਤੁਹਾਡੇ ਬੱਚੇ ਨੂੰ ਕੋਈ ਲੈ ਗਿਆ ਇੱਥੋਂ, ਵੀ ਉਹ ਕਹਿਣ ਲੱਗਾ ਮੈਂ ਇਹਦਾ ਪਾਪਾ ਹੈਗਾ ਤੇ ਮੇਰੇ ਨਾਲ ਚੱਲ।
ਇਹ ਜੀ ਅੱਜ ਮਾਰਨਿੰਗ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਵੀ ਇੱਕ 13 ਸਾਲ ਦਾ ਲੜਕਾ ਗਵਰਨਮੈਂਟ ਹਾਈ ਸਕੂਲ ਆਪਣਾ ਮਹਿਣੇ ਤੋਂ ਕਿਡਨੈਪ ਹੋ ਗਿਆ ਤੇ he was in 6th grade। ਤੇ ਇਹਦੇ ਅੰਦਰ ਅਸੀਂ ਉਦੋਂ ਹੀ ਐਸਐਸਪੀ ਸਰ ਸ਼੍ਰੀ ਅੰਕੁਰ ਗੁਪਤਾ ਜੀ ਦੇ ਗਾਈਡੈਂਸ ਦੇ ਅੰਦਰ ਉਹਨਾਂ ਨੇ ਟੀਮਸ ਉਦੋਂ ਹੀ ਤਿਆਰ ਕਰਕੇ ਆਪਾਂ ਰੇਡ ਸ਼ੁਰੂ ਕਰਤੀਆਂ ਸੀਗੀਆਂ। ਤਾਂ ਟੈਕਨੀਕਲ ਸਪੋਰਟ ਦੀ ਹੈਲਪ ਦੇ ਨਾਲ ਅਸੀਂ ਜਿਹੜਾ ਅਕਿਊਜ਼ ਹੈਗਾ ਹੈ ਸੁਖਦੇਵ ਸਿੰਘ ਸਨ of Gajjan Singh Buttar Kalan ਦਾ, ਉਹਨੂੰ ਤੇ ਬੱਚੇ ਨੂੰ ਰਾਉਂਡ ਅਪ ਕਰ ਲਿਆ ਹੈ।
ਤੇ ਕਾਰਨ ਕੀ ਰਿਹਾ ਜੀ, ਬੱਚੇ ਨੂੰ ਕਿਉਂ ਲੈ ਕੇ ਗਏ?
ਮੇਨ ਇਹਨਾਂ ਦਾ ਕਾਰਨ ਸੀਗਾ ਜੀ, ਜਿਹੜਾ ਬੱਚਾ ਹੈ ਉਹਦੀ ਗ੍ਰੈਂਡਮਦਰ ਦੇ ਨਾਲ ਇਹ ਬੰਦੇ ਦਾ ਅਫੇਅਰ ਸੀਗਾ ਤੇ ਜਦੋਂ ਉਹਨੇ ਵਾਪਸ ਆਪਣੀ ਫੈਮਿਲੀ ਕੋਲ ਉਹ ਲੇਡੀ ਗਈ ਹੈ ਵੀ ਮੈਂ ਹੁਣ ਤੇਰੇ ਨਾਲ ਨਹੀਂ ਰਹਿਣਾ, ਤਾਂ ਉਹਨੇ ਉਸ ਰੰਜਿਸ਼ ਤਹਿਤ ਉਹਨੇ ਇਹ ਬੱਚਾ ਅਗਵਾ ਕਰ।